ਪਹਿਲਾਂ ਬਹੁਤ ਵਧੀਆ ਕੰਮ ਅਕਾਲੀ ਪਾਰਟੀ ਨੇ ਕਰਿਆ ਵਾ ਇੱਥੇ ਸਾਰਾ। ਜੇ ਮੋਟਰਾਂ ਲਾਈਆਂ ਤਾਂ ਵੀ ਅਕਾਲੀ ਪਾਰਟੀ ਨੇ ਲਾਈਆਂ, ਜੇ ਏਮਜ ਹਸਪਤਾਲ ਲਿਆਂਦਾ ਤਾਂ ਵੀ ਅਕਾਲੀ ਪਾਰਟੀ ਨੇ ਲਿਆਂਦਾ, ਜੇ ਇੱਥੇ ਕੈਂਸਰ ਹਸਪਤਾਲ ਬਣਿਆ ਤਾਂ ਵੀ ਅਕਾਲੀ ਪਾਰਟੀ ਦਾ ਬਣਿਆ। ਬਾਦਲ ਸਾਹਿਬ ਨੇ ਤਾਂ ਜਿੰਨੇ ਕੰਮ ਕਰੇ ਆ ਪੂਰੇ ਨਿਆਂ ਦੇ ਕਰੇ ਆ।
ਨਾ ਤੂੰ ਹਰਸਿਮਰਤ ਕੌਰ ਨੂੰ ਕਿਹੜੀ ਗੱਲੋਂ ਸਲਾਹੁਣਾ? ਕਿਹੜੀ ਗੱਲੋਂ ਸਲਾਹਿਆ ਤੂੰ ਮੈਨੂੰ ਐਂ ਦੱਸ ਦੇ। ਚੱਲ ਤੂੰ ਜਵਾਬ ਦੇ ਮੇਰਾ।
ਚਲੋ ਉਹ ਮੇਰੇ ਦਿਮਾਗ ਮੇਰੇ ਨਾਲ ਹੈ।
ਬੇਅਬਦੀਆਂ ਕਰਾਤੀਆਂ, ਬੁਰੇ ਹਾਲ ਕਰਤੇ ਤੇ ਕੀ ਕੀ ਕਿਹੜੇ ਚੰਗੇ, ਕਿਹੜੀ ਗੱਲੋਂ ਚੰਗੇ ਨੇ ਉਹ? ਮੈਂ ਤਾਂ ਉਹਨਾਂ ਨੂੰ ਚੰਗੇ ਨਹੀਂ ਸਮਝਦਾ।
ਆ ਬੁੜੀਆਂ ਵਾਸਤੇ 1000 ਰੁਪਇਆ ਤਾਂ ਦਿੱਤਾ ਨਹੀਂ ਗਿਆ ਕਿਸੇ ਨੂੰ। ਆਇਆ ਕਿਸੇ ਦਾ? ਆ ਸਾਡੇ ਪਿੰਡ 'ਚ ਇੱਕ ਬੁੜੀ ਦੇ ਖਾਤੇ 'ਚ ਮੈਨੂੰ ਵਿਖਾ ਦਿਓ, ਚੱਲ ਵੜਦੇ ਆਪਾਂ ਵੀ ਕਿਸੇ ਨੂੰ ਆਈ ਹੈ ਦੁੱਖੀ।
ਉਹ ਕਹਿੰਦੇ ਦੇਵਾਂਗੇ।
ਕਿਹਨੂੰ? ਉਹ ਮੋਦੀ ਤੋਂ ਤਾਂ ਮੈਂ ਤੁਹਾਨੂੰ ਦੱਸਦਾ, ਮੋਦੀ ਤੋਂ 4-4000 ਰੁਪਇਆ ਜੱਟਾਂ ਨੇ ਪਵਾ ਲਿਆ।
6-6000 6-6 ਹਾਂ ਹਾਂ।
ਹੋਇਆ ਨਾ? 4-4 ਤਾਂ ਹੁਣ ਆਏ ਨਾ। ਹੈ ਲੈ ਕੇ ਉਹ ਕਿਹਨੇ ਦਿੱਤਾ? ਸਰਕਾਰ ਨੇ ਦਿੱਤਾ, ਸੈਂਟਰ ਸਰਕਾਰ ਨੇ ਦਿੱਤਾ, ਪੰਜਾਬ ਨੇ ਤਾਂ ਨਹੀਂ ਦਿੱਤਾ।
ਹਾਂ ਦਿੱਤਾ।
ਅਸੀਂ ਤਾਂ ਕਾਂਗਰਸ ਨੂੰ ਜਾਵਾਂਗੇ, ਕੋਈ ਕਿਧਰੇ ਜਾਵੇ।
ਅੱਛਾ।
ਹਾਂ।
ਕੀ ਚੰਗਾ ਲੱਗਦਾ ਕਾਂਗਰਸ 'ਚ?
ਕਾਂਗਰਸ ਨੇ ਮਾੜਾ ਕੀ ਕੀਤਾ? ਗਰੀਬਾਂ ਨੂੰ ਪਲਾਟ ਕੱਟ ਤੇ ਆਹ ਸਟੈਟੀ ਵਾਲੀਆਂ ਜ਼ਮੀਨਾਂ ਦੇਤੀਆਂ। ਇੰਨਾ ਥੋੜੀ ਸਹੂਲਤਾਂ ਤੇ ਨਾ ਰੱਖਣਗੇ ਤਾਂ ਨਾ ਰੱਖਣ।
ਉਹ ਤਾਂ ਐ ਅਕਾਲੀ ਦਲ ਵਾਲੇ ਵੀ ਕਹਿੰਦੇ ਵੀ ਇੱਥੇ ਅਸੀਂ ਸੜਕਾਂ ਬਣਾਈਆਂ, ਏਮਜ ਹਸਪਤਾਲ ਹੈ, ਏਮਜ ਹਸਪਤਾਲ ਆ, ਹੋਰ ਕਿੰਨਾ ਕੁਛ ਬਣਾਇਆ।
ਬਣਾਇਆ ਤਾਂ ਬਥੇਰਾ ਕੁਛ। ਨਹੀਂ ਮੰਨਦੇ ਆ ਵੀ ਬਣਾਇਆ ਬਹੁਤ ਕੁਛ ਹੈ ਇਹਨਾਂ ਨੇ ਵੀ, ਪਰ ਜਿਹੜਾ ਮੁੱਖ ਸੀ ਉਹ ਆਉਂਦਾ ਨਹੀਂਗਾ ਸਾਡੇ ਗਰੀਬਾਂ 'ਚ ਕੋਈ ਵੀ।
ਕੀ ਬੀਬੀ ਹਰਸਿਮਰਤ ਕੌਰ ਇੱਥੋਂ ਤਿੰਨ ਵਾਰੀ ਬਣੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਨੇ ਤਾਂ ਕਦੇ ਕੁਛ ਇੱਥੇ ਕਰੇ ਹੀ ਨਹੀਂ।
ਫਿਰ ਤਿੰਨ ਵਾਰੀ ਬਣ ਗਏ ਫਿਰ।
ਬਣ ਗਏ, ਆਏ ਨਹੀਂ ਜਦੋਂ, ਕਰਦੇ ਨਹੀਂ ਕੁਛ।
ਤੇ ਬਣ ਕਿਵੇਂ ਗਏ ਫਿਰ?
ਫਿਰ ਵੇਖੋ ਹੁਣ ਕੀ ਪਤਾ ਕਿੱਧਰ ਨੂੰ ਜਾਂਦੀ ਹੈ ਗੱਲ।
ਅੱਛਾ।
ਹਾਂ।
ਤੇ ਭਾਜਪਾ ਦਾ ਕਿਵੇਂ ਦੇਖਦੇ ਹੋ, ਉਹ ਦੂਸਰਾ ਕਾਂਗਰਸ ਦਾ?
ਕਾਂਗਰਸ ਵਾਲੇ ਵੀ ਵੇਖੋ ਉਹਨਾਂ ਦਾ ਹੁਣ ਕੀ ਕਹਿ ਸਕਦੇ ਆ। ਪਹਿਲਾਂ ਉਹ ਵੀ ਦਿੰਦੇ ਹੁੰਦੇ ਸੀ, ਹੁਣ ਇਹ ਸੀ ਜਿਹੜਾ ਇਹਨੇ ਤਾਂ ਕਣਕ ਵੀ ਬੰਦ ਕਰਤੀ।
ਤੁਸੀਂ ਕਿ ਭਾਜਪਾ ਨੇ ਕਾਫੀ ਕੰਮ ਕੀਤਾ, ਤੁਹਾਡੇ ਪਿੰਡ ਕਿੰਨੇ ਕੁ ਘਰ ਪਵਾਏ ਉਹਨਾਂ ਨੇ?
ਬਹੁਤ ਪੈ ਗਏ।
ਪਏ ਆ?
ਪੈ ਗਏ।
ਇੱਕ ਦੂਜੇ ਨੂੰ ਨਿੰਦਣ ਨਿੰਦਾਈ ਤੇ ਕਰਦੇ ਆ ਸਾਰੇ, ਸਾਰੇ ਇੱਕ ਦੂਜੇ ਨੂੰ ਨਿੰਦਣ ਨਿੰਦਾਈ ਤੇ ਹੋਏ ਆ। ਪੰਜਾਬ ਦੇ ਉੱਤੇ SYL ਦਾ ਮੁੱਦਾ ਕਿੱਦਾਂ ਦਾ ਹੈ? ਕੋਈ ਕਰਦਾ ਹੈ ਉੱਥੇ ਗੱਲ? ਕਿਉਂ ਨਹੀਂ ਉਹ ਤੇ ਸਟੈਂਡ ਲੈਂਦੇ ਇਹ ਪੰਜਾਬ ਵਾਲੇ? ਸਾਰੇ ਬਸ ਆਪਦੀ ਰਾਜਨੀਤੀ ਖੇਡਦੇ ਆ ਇਕੱਲੀ। ਇਹਨਾਂ ਨੂੰ ਐ ਵੀ ਸਾਨੂੰ ਕੁਰਸੀ ਮਿਲ ਜੇ, ਕੁਛ ਹੋ ਜੇ।
ਤੁਹਾਨੂੰ ਲੱਗਦਾ ਵੀ SYL ਦਾ ਮੁੱਦਾ ਜਿਹੜਾ ਹੈਗਾ ਮਸਲੇ ਨਾਲ ਪ੍ਰਭਾਵਿਤ ਕਰਦਾ ਪੰਜਾਬ ਦੀ ਰਾਜਨੀਤੀ ਨੂੰ?
ਕਰਦਾ ਜੀ, ਉਹ ਕਿਉਂ ਨਹੀਂ? ਜਦੋਂ ਵੋਟਾਂ ਆ ਜਾਂਦੀਆਂ ਉਦੋਂ ਹੀ ਛੇੜਦੇ ਨੇ ਇਹ, ਮੁੜ ਕੇ ਠੰਡੇ ਬਸਤੇ 'ਚ ਪਾ ਦਿੰਦੇ ਆ, ਕੋਈ ਨਹੀਂ ਮੁੜ ਕੇ ਗੱਲ ਕਰਦਾ।
ਕੀ ਫਾਇਦਾ ਹੋਊ ਜੇ ਪੰਜਾਬ ਨੇ ਉਹਦੇ ਹੱਕ 'ਚ ਸਟੈਂਡ ਲੈ ਲਿਆ SYL ਦੇ, ਤੁਹਾਨੂੰ ਕੀ ਲੱਗਦਾ ਕੀ ਫਾਇਦਾ ਹੋਊ?
ਨਹੀਂ ਨਹੀਂ, ਸਾਰਾ ਕੁਝ ਹੀ ਲਈ ਜਾਂਦੇ ਨੇ ਇਹ ਪੰਜਾਬ ਦਾ। ਆ ਹੁਣ ਤੁਸੀਂ ਆ ਹੁਣ ਭਗਵੰਤ ਮਾਨ ਕਹਿੰਦਾ ਅਸੀਂ ਤਾਂ ਅਸਤੀਫਾ ਉਹਦਾ ਮਨਜ਼ੂਰ ਨਹੀਂ ਕਰਿਆ ਪਰਮਪਾਲ ਦਾ, ਤੇ ਇਹਨਾਂ ਨੇ ਚੱਕ ਕੇ ਉਹ ਪੁਰੀ ਕਿਹੜਾ ਉਹ ਕਹਿੰਦਾ ਅਸੀਂ ਮਨਜ਼ੂਰ ਕਰ ਵੀ ਲਿਆ ਇਹਦਾ ਅਸਤੀਫਾ। ਸਾਰਾ ਕੁਝ ਹੀ ਪੰਜਾਬ ਤੋਂ ਖੋਹੀ ਜਾਂਦੇ ਆ। ਹੈ ਕਿੱਥੇ ਆਪਣਾ?
ਬਠਿੰਡਾ ਸੀਟ ਬਾਰੇ ਸਾਡਾ ਤਾਂ ਝਾੜੂ ਬੰਨੀ ਖਿਆਲ ਹੈ ਸਾਰਾ ਦਾ।
ਅੱਛਾ। 2 ਸਾਲਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਸਾਰਾ।
ਕੀ ਕੰਮ ਵਧੀਆ ਲੱਗਦੇ ਆ?
ਤੜਕੇ ਜਾਂਦੇ ਆ ਪਾਣੀ ਲਾਉਣ, ਹੱਥ ਨੇ ਆਰਾਮ ਨਾਲ ਆ ਕੇ ਘਰੇ ਪੈ ਜਾਂਦੇ ਆ। 2 ਸਾਲਾਂ 'ਚ ਬਹੁਤ ਸੌਖਾ ਹੋ ਗਿਆ ਕੰਮ।
ਬਿਜਲੀ ਦਾ ਹੋ ਗਿਆ?
ਬਿਜਲੀ ਦਾ ਵੀ, ਘਰ ਵਾਲੀ ਬਿਜਲੀ ਵੀ ਮਾਫ ਹੈ।
ਤੇ ਨਾਲੇ ਕਹਿੰਦੇ ਇਹ ਸਕੀਮਾਂ ਚੰਗੀਆਂ ਨਹੀਂ ਹੁੰਦੀਆਂ, ਮੁਫਤਖੋਰੀ ਵੱਲ ਬੰਦਾ ਵੱਧਦਾ, ਮੰਗਤੇ ਬਣਦੇ ਆ, ਇੱਥੋਂ ਤੱਕ ਵੀ ਲੋਕ ਕਹਿੰਦੇ ਆ।
ਮੰਗਤੇ ਤਾਂ ਤਾਂ ਮੰਨਦੇ ਜੇ ਅਸੀਂ ਮੰਗ ਕੇ ਕਰਿਆ ਹੋਵੇ, ਤਾਂ ਤੋਂ ਸਰਕਾਰ ਨੇ ਕਰਿਆ ਹੈ। ਮੰਗਤੇ ਤਾਂ ਤਾਂ ਹੀ ਬਣਾਂਗੇ ਜੇ ਅਸੀਂ ਮੰਗ ਕੇ ਲਿਆ ਹੋਵੇ, ਉਹਦਾ ਆਪ ਕਰਦੇ ਨੇ।
ਕੋਈ ਜਿੱਤੇ ਕੋਈ ਹਾਰੇ, ਸਾਡੇ ਮਾਂ ਪਿਓ ਨੇ ਦੱਸਿਆ ਸੀਗਾ ਵੀ ਤੁਸੀਂ ਕਾਂਗਰਸ ਨੂੰ ਵੋਟ ਪਾਉਣੀ ਹੈ।
ਦੁਨੀਆ ਇੱਧਰ ਦੀ ਇੱਧਰ ਹੋ ਜੇ, ਕਾਂਗਰਸ ਨੂੰ ਪਾਉਣੀ ਹੈ।
ਹਾਂ, ਕਾਂਗਰਸ ਨੂੰ ਪਾਉਣੀ ਹੈ।
ਅੱਛਾ।
ਜਿੱਤਣ ਭਾਵੇਂ ਹਾਰਨਾ।
ਅੱਛਾ ਜੀ।
ਕੁਛ ਵੀ ਹੋਵੇ, ਹਾਂ।
ਬੜਾ ਤਗੜਾ ਅਸੂਲ ਆ ਤੁਹਾਡਾ ਹੈ। ਤੇ ਲੀਡਰ ਤਾਂ ਇੰਨੀਆਂ ਪਾਰਟੀਆਂ ਬਦਲ ਜਾਂਦੇ ਆ।
ਹਾਂ ਜੀ, ਬਸ ਅਸੀਂ ਨਹੀਂ
ਮਨਪ੍ਰੀਤ ਬਾਦਲ ਸਾਹਿਬ ਆਪਣੇ ਇੱਕ ਸਤਿਕਾਰਯੋਗ, ਤਿੰਨ ਚਾਰ ਪਾਰਟੀਆਂ ਬਦਲ ਗਏ।
ਉਹ ਤਾਂ ਜੀ ਬਦਲ ਗਏ ਤਾਂ ਬਦਲ ਜਾਣ, ਉਹ ਤਾਂ ਬਦਲਣਗੇ, ਅਸੀਂ ਤਾਂ ਮਾਂ ਪਿਓ ਮਗਰ ਜਾਣਾ ਜੀ।